ਕੁਝ ਇਹਦੇ ਵਾਸਤੇ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਤਿੰਚਾ ਸਾਹਿਬ ਨੇ ਇੱਕ ਪੰਜ ਮੈਂਬਰੀ ਕਮੇਟੀ ਘਟਿਤ ਕੀਤੀ ਹੈ ਜਿਹੜੀ ਸਾਰੇ ਲੀਡਰ ਤੇ ਵਰਕਰਾਂ ਦੀ ਰਾਏ ਲੈ ਰਹੀ ਹੈ ਤੇ ਉਹ ਕਮੇਟੀ ਤਕਰੀਬਨ 8 ਜਿਲ੍ਹੇ ਜਿਹੜੇ ਨੇ ਉਹਦੇ ਵਰਕਰਾਂ ਨੂੰ ਮਿਲ ਚੁੱਕੀ ਹੈ ਤੇ ਬਾਕੀ ਹਜੇ ਰਹਿੰਦੀ ਹੈ ਤੇ ਸਾਰਿਆਂ ਨੂੰ ਮਿਲ ਕੇ ਸਾਰਿਆਂ ਦੀ ਰਾਏ ਲੈ ਕੇ ਉਹਦੇ ਮੁਤਾਬਕ ਰਿਪੋਰਟ ਦੇਊਗੀ ਉਸ ਦੇ ਮੁਤਾਬਕ ਕੀ ਅਸੀਂ ਜਿਹੜਾ ਅੱਗੇ ਜਿਹੜਾ ਕੋਈ ਫੈਸਲਾ ਕਰਾਂਗੇ ਸੋ ਸਾਰਾ ਕੁਝ ਜੋ ਹੋਣਾ ਹੈ ਪਾਰਟੀ ਦੀ ਸਮੁੱਚੀ ਦੀ رائے ਦੇ ਨਾਲ ਹੀ ਹੋਣਾ। ਜਿਸ ਤਰ੍ਹਾਂ ਬੀਬੀ ਜਗੀਰ ਸਿੰਘ ਦਾ ਜੀਪ ਕੌਲਜੀ ਦਾ ਬਿਆਨ ਆ ਰਿਹਾ ਹੈਗਾ ਵੀ ਸੁਖਵੀਰ ਸਿੰਘ ਬਾਦਲ ਨੇ ਉਹਨਾਂ ਨੂੰ ਬਾਹਰ ਕੱਢਿਆ ਸੀ ਪਾਰਟੀ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਹੁਣ ਸੁਖਵੀਰ ਸਿੰਘ ਬਾਦਲ ਸਾਨੂੰ ਫੋਨ ਪੱਕਾ ਕਰਕੇ ਕਹਿ ਰਹੇ ਆ ਵੀ ਪਾਰਟੀ ਜੁਆਇਨ ਕਰ ਲਓ ਤਾਂ ਬੀਬੀ ਜਗੀਰ ਗੋਲ ਦਾ ਕਹਿਣਾ ਹੈਗਾ ਵੀ ਜਿਸ ਤਰ੍ਹਾਂ ਮੈਨੂੰ ਪਾਰਟੀ ਚੋਂ ਬਾਹਰ ਕੱਢਿਆ ਉਸੇ ਤਰ੍ਹਾਂ ਹੀ ਦੇਖੋ ਵੈਸੇ ਤਾਂ ਚਲੋ ਬੀਬੀ ਜੀ ਦਾ ਆਪਦਾ ਜਿਵੇਂ ਉਹ ਸਮਝਦੇ ਨੇ ਉਹਨਾਂ ਨੇ ਉਸ ਮੁਤਾਬਕ ਕਰਨਾ ਹੈ ਪਰ ਗੱਲ ਇਹ ਹੈ ਵੀ ਸਾਰਿਆਂ ਨੂੰ ਹੀ ਪਾਰਟੀ ਚੋਂ ਕੱਢਿਆ ਗਿਆ। ਉਦੋਂ ਹਾਲਾਤ ਏ ਸੀ ਵੀ ਜਿਹੜੇ ਵੀ ਕੋਈ ਬੋਲਦਾ ਸੀ ਉਹਨੂੰ ਪਾਰਟੀ ਚੋਂ ਕੱਢ ਦਿੱਤਾ ਸੀ ਢੀਂਟਾ ਸਾਹਿਬ ਨੂੰ ਵੀ ਪਾਰਟੀ ਚੋਂ ਕੱਢਿਆ ਗਿਆ ਮੈਨੂੰ ਵੀ ਪਾਰਟੀ ਚੋਂ ਕੱਢਿਆ ਗਿਆ। ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਪਾਰਟੀ ਚੋਂ ਇਸ ਕਰਕੇ ਕੱਢਿਆ ਗਿਆ ਸੀ ਵੀ ਉਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੀ ਨੀਤੀਆਂ ਦਾ ਜਿਹੜਾ ਹੈ ਵਿਰੋਧ ਕੀਤਾ ਜਾਂ ਉਹਨਾਂ ਦੀ ਨੁਕਤਾਚੀਨੀ ਕੀਤੀ ਤੇ ਜਿਹਦੇ ਕਰਕੇ ਅੱਜ ਸ਼ਰੋਮੀ ਕਾਲੀ ਦਲ ਕਮਜ਼ੋਰ ਹੋਇਆ। ਕਿਸ ਤਰ੍ਹਾਂ ਨਗਰਿਕ ਇਸ ਤਰ੍ਹਾਂ ਪਾਰਟੀ ਦੇ ਵਿੱਚ ਦੁਬਾਰਾ ਹੋ ਸਕਦਾ ਕਿਉਂਕਿ ਪ੍ਰਧਾਨ ਸੁਪਰੀ ਸਿੰਘ ਬਾਦਲ ਨੇ ਕਿ ਪ੍ਰਧਾਨਗੀ ਚੇਂਜ ਕਰਨ ਦਾ ਹੈਗਾ ਵੀ ਜੀ ਦੀ ਕੋ ਉਹ ਤਾਂ ਮੈਂ ਅੱਜ ਕੋਈ ਟਿੱਪਣੀ ਕਰਨੀ ਸਾਡਾ ਆਖਰ ਸਾਡੀ ਜੋ ਰਿਪੋਰਟ ਕਮੇਟੀ ਬਣ ਰਹੀ ਹੈ ਉਹਦੇ ਚ ਜਿਹੜਾ ਅਸੀਂ ਉਹ ਕਰਾਂਗੇ ਸਾਡੇ ਜਿਹੜੇ 300 ਸਾਹਿਬ ਨੇ ਜਿਹੜੇ ਇਸ਼ੂਜ਼ ਨੂੰ ਲੈ ਕੇ ਜਿਹੜਾ ਹੈ ਪਾਰਟੀ ਵਿੱਚ ਗੱਲ ਰੱਖੀ ਸੀ ਜ ਜਿੰਨਾ ਕਰਕੇ ਉਹਨੂੰ ਕੱਢਿਆ ਗਿਆ ਉਹ ਸਾਰੇ ਜਾਣਦੇ ਹੀ ਨੇ ਇਹ ਜਿਸ ਪਾਰਟੀ ਦੀ ਡੈਮੋਕ੍ਰੈਟਿਕ ਫੰਕਸ਼ਨਿੰਗ ਨੂੰ ਲੈ ਕੇ ਪਾਰਟੀ ਦੇ ਵਿੱਚ ਜਿਹੜਾ ਹੈ ਪੰਥਕ ਇਸ਼ੂਸ ਜਿਹੜੇ ਸੀ ਉਹਨਾਂ ਨੂੰ ਲੈ ਕੇ ਪਿਛਲੇ ਸਮੇਂ ਵਿੱਚ ਪਾਰਟੀ ਦੇ ਵੱਲੋਂ ਲਏ ਗਲਤ ਫੈਸਲਿਆਂ ਨੂੰ ਲੈ ਕੇ ਉਹ ਸਾਰੀ ਗੱਲਾਂ ਨੂੰ ਲੈ ਕੇ ਉਹਨਾਂ ਨੇ ਪਾਰਟੀ 'ਚ ਜਿਹੜਾ ਹੈ ਵਿਰੋਧ ਕੀਤਾ ਸੀ ਜਿਸ ਕਰਕੇ ਉਹਨੂੰ ਕੱਢੇ ਗਿਆ ਸੀ ਸਰ ਇੰਡੀਆ ਘਟ ਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੇ ਕਾਂਗਰਸ ਤੋਂ ਵੀ ਦਰਦ ਵਿੱਚ ਆ ਗਿਆ ਕਿ ਲੱਗਦਾ ਹੈ ਵੀ ਤੁਹਾਨੂੰ 2024 ਤੋਂ ਪਹਿਲਾਂ ਪਤਾ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਦੇਖੋ ਗੱਲ ਆਮ ਆਦਮੀ ਪਾਰਟੀ ਇਕੱਠੇ ਲੜਨ ਜਾਂ ਡੱਟ ਲੜਨ ਮੈਂ ਸਮਝਦਾ ਹਾਂ ਕਿ ਕੋਈ ਬੜਾ ਵੱਡਾ ਫਰਕ ਨਹੀਂ ਪੈਣਾ। ਉਹਦਾ ਕਾਰਨ ਇਹ ਵੀ ਲੋਕ ਮੌਕਾਪਰਸਤ ਰਾਜਨੀਤੀ ਨੂੰ ਸਮਝ ਜਾਂਦੇ ਨੇ। ਇਹ ਆਮ ਆਦਮੀ ਪਾਰਟੀ ਤੇ ਜਿਹੜੀ ਕਾਂਗਰਸ ਹੈ ਸਿਧਾਂਤਕ ਤੌਰ ਤੇ ਤਾਂ ਇੱਕ ਦੂਜੇ ਦੇ ਵਿਰੋਧੀ ਨੇ। ਇਹਨਾਂ ਦੇ ਜਿਹੜੀਆਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੋ ਉਹ ਕਾਂਗਰਸ ਦੇ ਵਿਰੋਧ ਦੇ ਵਿੱਚੋਂ ਹੀ ਨਿਕਲੀ ਸੀ ਜਿਹੜਾ ਉੱਥੇ ਦਿੱਲੀ ਧਰਨਾ ਲਾਇਆ ਸੀ। ਉਹਦੇ ਚੋਂ ਨਿਕਲੀ ਸੀ ਤੇ ਅੱਜ ਜੇ ਇਕੱਠੇ ਹੁੰਦੇ ਨੇ ਸਿਰਫ ਇੱਕ ਮੌਕਾ ਪ੍ਰਸਤੀ ਹੀ ਹੋਊ ਇਸ ਤੋਂ ਬਾਅਦ ਕੁਝ ਨਹੀਂ ਕਿਉਂਕਿ ਇਹ ਦੋਨਾਂ ਨੂੰ ਖਤਰਾ ਹੈ ਇਹ ਆਪਣੀ ਹੋਂਦ ਨੂੰ ਬਚਾਉਣ ਲਈ ਨਰਿੰਦਰ ਮੋਦੀ ਦੇ ਪ੍ਰਭਾਵ ਤੋਂ ਡਰ ਕੇ ਇਹ ਸਾਰੇ ਜਿਹੜੇ ਨੇ ਇਕੱਠੇ ਹੋ ਰਹੇ ਨੇ ਤੇ ਇਹਨਾਂ ਦਾ ਜਿਹੜਾ ਇਕੱਠ ਜੀ ਹੁੰਦਾ ਵੀ ਇਹ ਬੜਾ ਲੰਬਾ ਚੌਥ ਚੱਲਣਾ ਨਹੀਂ ਕਿਉਂਕਿ ਇਹਨਾਂ ਨੂੰ ਸਿਰਫ ਆਪਦੇ ਆਪ ਦੇ ਹਿੱਤ ਇਹਨਾਂ ਦੇ ਲਈ ਮੁੱਖ ਨੇ ਇਹ ਇਹ ਜਿਆਦਾ ਸਮਾਂ ਵਿੱਚ ਬਣ ਵੀ ਗਿਆ ਹੈ ਗੜਚੋੜ ਬੜਾ ਲੰਬਾ ਸਮਾਂ ਚੱਲ ਨਹੀਂ ਸਕਦਾ ਜਦ ਤੁਸੀਂ ਕਿਸੇ ਦੇ ਵਿਰੋਧ ਚ ਇਕੱਠੇ ਹੋ ਉਹ ਨਹੀਂ ਚੱਲਦਾ ਹਾਂ ਤੁਸੀਂ ਮੁੱਦਿਆਂ ਨੂੰ ਲੈ ਕੇ ਇਕੱਠੇ ਹੋ ਉਹ ਗੱਲ ਅੱਡ ਹੈ ਪਰ ਇਹ ਤਾਂ ਵਿਰੋਧ ਇਕੱਠੇ ਹੋ ਰਹੇ ਨੇ ಕಾಂಗ್ರೆਸ ਨਵਜੋਤ ਸਿੱਧੂ ਦੇ ਖਿਲਾਫ ਵੀ ਕਾਂਗਰਸ ਚ ਆਪਸੀ ਜਿਹੜੀ ਹੈਗੀ ਹੈ ਧੜਾਬੰਦੀ ਸ਼ੁਰੂ ਹੋ ਗਈ ਹੈ ਕਿਵੇਂ ਦੇਖਦੇ ਹਾਂ ਕਾਂਗਰਸ ਦੀ ਕੋਈ ਅੱਜ ਦੀ ਨਹੀਂ ਕਾਂਗਰਸ ਚ ਲੰਬੇ ਸਮੇਂ ਤੋਂ ਧੜਾਬੰਦੀ ਚੱਲ ਰਹੀ ਹੈ ਤੇ ਕੋਈ ਇੱਕ ਦੂਜੇ ਨਾਲ ਜਿਹੜਾ ਹੈ ਨਿਗਰ ਲਾਉਣ ਨੂੰ ਤਿਆਰ ਨਹੀਂ ਕੋਈ ਇੱਕ ਦੂਜੇ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਤੋਂ ਕਾਂਗਰਸ ਦਾ ਪੰਜਾਬ ਦੇ ਵਿੱਚ ਜਿਹੜਾ ਹੈ ਵਿਖ ਉਹ ਕੋਈ ਹੈ ਨਹੀਂ ਕਿਉਂਕਿ ਨਾ ਤਾਂ ਇਹਨਾਂ ਨੇ ਕਦੇ ਪੰਜਾਬ ਦੇ ਬਾਰੇ ਸੋਚਿਆ। ਨਾ ਪੰਜਾਬ ਦਾ ਕਦੇ ਕੋਈ ਭਲਾ ਕੀਤਾ ਕਾਂਗਰਸ ਨੇ। ਤੋਂ ਕਾਂਗਰਸ ਦਾ ਤਾਂ ਮੈਨੂੰ ਨਹੀਂ ਸਮਝਦਾ ਕੋਈ ਲੰਬਾ ਚੌੜਾ ਪੰਜਾਬ ਦੇ ਵਿੱਚ ਅੱਗੇ ਵੇਖੇ। ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇਖ ਰਹੇਗਾ। ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਨੇ। ਦੋ ਮੁੱਦੇ ਜਿਨ੍ਹਾਂ ਦੇ ਉੱਤੇ ਸਰਕਾਰ ਨੂੰ ਇਮੀਡੀਏਟਲੀ ਧਿਆਨ ਦਿਨ ਦੀ ਲੋੜ ਹੈ ਉਹ ਇੱਕ ਤਾਂ ਵੱਧ ਰਿਹਾ ਨਸ਼ਾ ਤੇ ਦੂਜਾ ਵੱਧ ਰਿਹਾ ਕ੍ਰਾਈਮ ਤੇ ਇਹ ਦੋਨੇ ਮਸਲੇ ਵੀ ਆਪਸ ਚ ਜੁੜੇ ਹੋਏ ਨੇ ਮੈਜੋਰਟੀ ਤੁਸੀਂ ਦੇਖੋਗੇ ਜਿਹੜਾ ਕ੍ਰਾਈਮ ਹੋ ਰਿਹਾ ਉਹ ਜਿਹੜੇ ਨਸ਼ੇ ਕਰਕੇ ਜਾਂ ਨਸ਼ੇ ਦੀ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਪੈਸੇ ਵਾਸਤੇ ਉਹ ਲੋਕ ਜਿਹੜੇ ਫਰੋਤੀਆਂ ਕਰ ਰਹੇ ਨੇ ਉਹ ਲੁੱਟਖੋਹਾਂ ਕਰ ਰਹੇ ਨੇ ਉਸੇ ਕਰਕੇ ਨਸ਼ਾ ਵੱਧ ਰਿਹਾ ਸੋ ਜੇ ਜੇ ਨਸ਼ੇ ਨੂੰ ਕੰਟਰੋਲ ਕਰਦੀ ਹੈ ਸਰਕਾਰ ਤਾਂ ਮੈਂ ਸਮਝਦਾ ਕਿਤਨਾ ਕਿਤੇ क्राइम ਵੀ ਪੰਜਾਬ ਦਾ 70% क्राइम ਵੀ ਕੰਟਰੋਲ ਚ ਆ ਜੂਏ ਦੋ ਚੀਜ਼ਾਂ ਦੇ ਵਿੱਚ ਸਰਕਾਰ ਦੀ ਬਹੁਤ ਵੱਡੀ ਫੇਲ ਹੋਈ ਹੈ ਪਿਛਲੇ ਦੋ ਸਾਲਾਂ ਦੇ ਵਿੱਚ ਬਹੁਤ ਵਾਧਾ ਹੋਇਆ ਨਸ਼ੇ ਦੇ ਵਿੱਚ ਤੇ क्राइम ਦੇ ਵਿੱਚ ਤੇ ਇੱਕ ਲਾਸ ਵਾਲੇ ਹੈ ਜੀ ਟਰੱਕ ਜਨਾਨਾਂ ਦੀ ਹੜਤਾਲ ਹੋ ਗਈ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਗਿਆ ਪਹਿਲਾਂ ਵੀ ਪੈਟਰੋਲ ਪੰਪ ਬੰਦ ਕਰ ਦਿੱਤੇ ਗਏ ਸੀ ਉਸ ਦਿਨ ਪਰਾ ਪੰਜਾਬ ਵਿੱਚ ਲਾਸ ਸੀ ਪੂਰੇ ਇੰਡੀਆ ਦੇ ਵਿੱਚ ਕਿਸ ਤਰ੍ਹਾਂ ਦੇ ਟਰੱਕ ਜਨਾਨ ਦੁਬਾਰਾ ਹੜਤਾਲ ਸ਼ੁਰੂ ਕਰ ਦਿੱਤੀ ਦੇਖੋ ਪਹਿਲਾ ਬਿਆਨ ਤਾਂ ਆਇਆ ਸੀਗਾ ਹੋਮ ਸੈਕਟਰੀ ਦਾ ਵੀ ਅਸੀਂ ਸਾਰੇ ਨਾਲ ਬੈਠ ਕੇ ਗੱਲ ਕਰਕੇ ਹੀ ਇੱਕ ਵਿੱਚ ਜਿਹੜੇ ਜਿਹੜਾ ਕਾਨੂੰਨ ਦੇ ਵਿੱਚ ਸੋਧਾ ਕਰਾਂਗੇ ਸੋ ਮੈਂ ਸਮਝਦਾ ਕਿ ਦੋਨੇ ਪੱਖਾਂ ਨੂੰ ਰੱਖ ਕੇ ਆਮ ਲੋਕਾਂ ਦੇ ਨੂੰ ਤੇ ਡਰਾਈਵਰਾਂ ਦੇ ਦੋਨਾਂ ਦੇ ਪੱਖਾਂ ਨੂੰ ਲੈ ਕੇ ਕੋਈ ਵਿਚ ਦਾ ਰਸਤਾ ਕੱਢਣਾ ਚਾਹੀਦਾ ਕਿਉਂਕਿ ਅਸੀਂ ਇਹ ਵੀ ਨਹੀਂ ਕਹਿੰਦੇ ਵੀ ਕਿਸੇ ਨੂੰ ਜੇ ਕੋਈ ਕਿਸੇ ਦਾ ਜੇ ਕੋਈ ਐਕਸੀਡੈਂਟ ਦੀ ਡੈਥ ਹੁੰਦੀ ਹੈ ਉਹਨਾਂ ਨੂੰ ਵੀ ਨਿਆਂ ਮਿਲਣਾ ਚਾਹੀਦਾ ਪਰ ਇਹ ਹੋਵੇ ਵੀ ਜੇ ਕੋਈ ਅਣਗਹਿਲੀ ਕਰਕੇ ਕੋਈ ਹੁੰਦਾ ਉਹਦੇ ਵਾਸਤੇ ਜ਼ਰੂਰ ਹੋਵੇ ਹਾਂ ਜੇ ਕੋਈ ਅਣਜਾਣੇ ਕੋਈ ਹੁੰਦੀ ਆ ਉਹਦੇ ਵਾਸਤੇ ਥੋੜਾ ਜਿਹਾ ਸਰਕਾਰ ਨੂੰ ਕਿਤੇ ਨਾ ਕਿਤੇ ਨਰਮ ਰੁਖ ਰੱਖਣਾ ਚਾਹੀਦਾ ਉਹਦੇ ਵਾਸਤੇ ਬੈਠ ਕੇ ਹੱਲ ਕੱਢਣਾ ਚਾਹੀਦਾ ਇਹਦਾ ਨਹੀਂ ਤਾਂ ਦੇਸ਼ ਦਾ ਸਾਰਾ ਅਰਥਚਾਰਾ ਅਸਤਵਸਤ ਹੋ ਜਾਊਗਾ ਜੇ ਟਰੱਕ ਆਪਰੇਟਰ ਹੜਤਾਲ ਤੇ ਚਲੇ ਗਏ ਤਾਂ ਤੁਸੀਂ ਦੇਖੋ ਇੱਕ ਦਿਨ ਦੀ ਹੜਤਾਲ ਨਾਲ ਕੀ ਮੁਰਾਲ ਹੋਗਾ ਜੇ ਕਿਤੇ ਚਨੇ ਕਿਤੇ ਬਹੁਤ ਨੁਕਸਾਨ ਹੋਊਗਾ